ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ ਹੈ, ਸਹਾਰਾ ਜਨ ਸੇਵਾ ਦਾ ਵਰਕਰ ਹੈ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਵਿੱਚ ਫੋਨ ਆਇਆ ਸੀ ਕਿ ਬਾਦਲ ਰੋਡ ਦੇ ਉੱਤੇ ਜਿਹੜਾ ਪੁਲ ਹੈ ਬਾਦਲ ਰੋਡ ਵਾਲਾ, ਉਹਦੇ ਜਮਾਂ ਨਾਲ ਲੱਗਦੇ ਵਿੱਚ ਇੱਕ ਮੁੰਡਾ ਡਿੱਗਿਆ ਪਿਆ ਹੈ। ਜਾ ਕੇ ਆਪਦੀ ਐਂਬੂਲੈਂਸ ਲੈ ਕੇ ਘਟਨਾ ਸਥਲ ਤੇ ਦੇਖਿਆ, ਇੱਕ ਨੌ ਨੌ- ਨੌਜਵਾਨ ਮੁੰਡਾ ਨਾਲ ਉਹਦੇ ਐਕਟਿਵਾ ਕੋਲੇ ਖੜੀ ਸੀਗੀ ਤੇ ਉਹ ਡੈੱਡ ਉੱਥੇ ਪਿਆ ਸੀਗਾ, ਡੈੱਡ ਪਿਆ ਸੀਗਾ। ਕੋਲੇ ਉਹਦੇ ਐਕਟਿਵਾ ਸਕੂਟਰੀ ਖੜੀ ਸੀ ਤੇ ਉਹਦੀ ਬਾਂਹ ਦੇ ਵਿੱਚ ਸਰਿੰਜ ਲੱਗੀ ਹੋਈ ਸੀ ਤੇ ਰੱਸੀ ਨਾਲ ਉਹਦਾ ਹੱਥ ਬੰਨਿਆ ਹੋਇਆ ਸੀਗਾ। ਕੋਲੇ ਸਰਿੰਜ ਉਹਦੀ ਬਾਂਹ ਦੇ ਵਿੱਚ ਗੱਡੀ ਹੋਈ ਸੀਗੀ।
ਕਾਰਨ ਪਤਾ ਲੱਗਿਆ ਕਿਵੇਂ ਕੀ ਹੈ?
ਇਹ ਇੰਜੈਕਸ਼ਨ ਲੱਗਿਆ ਹੋਇਆ ਸੀਗਾ ਵੀਰੇ, ਤੇ ਉੱਥੇ ਹੀ ਉਹਦੀ ਡੈੱਡ ਹੋ ਗਿਆ।
ਨਸ਼ੇ ਦੇ ਓਵਰਡੋਜ਼?
ਹਾਂ, ਓਵਰਡੋਜ਼ ਦੇ ਨਾਲ ਇਹਦੀ ਮੌਤ ਹੋ ਗਈ ਜਾਪਦੀ ਹੈ।
ਕਿਹੜੀ ਪੁਲਿਸ ਆਈ ਸੀ?
ਥਾਣਾ ਕਨਾਲ ਦੀ ਪੁਲਿਸ ਘਟਨਾ ਸਥਲ ਤੇ ਪਹੁੰਚੀ ਸੀ। ਇਹਨੂੰ ਹੁਣ ਸਿਵਲ ਹਸਪੀਟਲ ਲੈ ਕੇ ਆਏ ਆ ਤੇ ਚੱਕ ਕੇ ਉਹਨੂੰ ਮੋਰਚਰੀ ਦੇ ਵਿੱਚ ਸ਼ਿਫਟ ਕਰ ਰਹੇ ਹਾਂ।
ਮਾਮਲਾ ਕੀ ਹੈ ਜੀ ਇਹ?
ਨਸ਼ੇ ਹੈ, ਨਸ਼ੇ ਕਰਕੇ ਉੱਥੇ ਪਿਆ ਸੀ ਇਹ। ਬੋਡੀ ਉੱਥੇ ਲੈ ਕੇ ਆਏ ਪੁਲ ਥੱਲੇ ਚੱਕ ਕੇ। ਨਰੂਆਣਾ ਰੋਡ ਸੀ ਇਹ ਬਾਈ ਦਾ, ਨਰੂਆਣਾ ਰੋਡ। ਹਾਂਜੀ, ਲਿਆ ਕੇ ਇੱਥੇ ਡਾ- ਡਾਕਟਰ ਸਾਹਿਬ ਦੇ ਚੈੱਕ ਕਰਾ ਕਰਾ ਤੇ ਉਹ ਡੈਡ ਆ।
ਕੀ ਕ- ਇਹ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ?
ਮੋ- ਮੋਰ ਸਰੀਰ ਵਿੱਚ, ਹਾਂ, ਉਹ ਤਾਂ ਪੋਸਟਮਾਰਟਮ ਰਿਪੋਰਟ ਦੱਸੂਗੀ।
ਅੱਛਾ, ਮੌਕੇ ਤੇ ਕੀ ਮਿਲਿਆ ਵੈਸੇ?
ਪੋਸਟਮਾਰਟਮ ਕਰਾਉਣਾ ਇਹਦਾ ਸੀ। ਮੌਕੇ ਤੋਂ ਕੁਛ ਨਹੀਂ ਮਿਲਿਆ ਹਲਕੇ ਦਾ ਜੀ। ਫਿਰ ਇਹ ਬੋਡੀ ਚੱਕ ਕੇ ਲਿਆਏ ਚੱਕ ਕੇ।
ਕੋਈ ਸਿਰਿੰਜ ਵਗੈਰਾ? ਸਿਰਿੰਜ ਵਗੈਰਾ?
ਸਿਰੰਜ ਵਗੈਰਾ ਸੀ, ਖਾਲੀ ਪਈ ਉੱਥੇ, ਪਰ ਸਹੀ ਪਈ ਸੀਗੀ, ਪਰ ਦੇਖ ਲੈਣਾ।
ਹੂੰ।
ਹਾਂਜੀ, ਬਸ ਇਹਦੀ ਹੰਡਰਡ ਗਜਿੰਦਰ ਸਿੰਘ ਆ ਜੀ, ਉੱਥੇ ਮੋਬਾਈਲ ਨੰਬਰ ਮਿਲਿਆ ਤੇ ਸੀ।
ਪਹਿਚਾਣ ਪਹਿਚਾਣ ਹੋਈ ਹੈ?
ਸਕੂਟਰੀ ਵਿੱਚ ਡਾਕੂਮੈਂਟ ਲੈ ਲਏ। ਡਾਕੂਮੈਂਟ ਅਸੀਂ ਬਾਹਰ ਕੱਢ ਕੇ ਚੈੱਕ, ਇਹਦੇ ਫਾਦਰ ਸਾਹਿਬ ਦਾ ਫੋਨ ਨੰਬਰ ਸੀ, ਫੋਨ ਕਰਤਾ ਸੀ, ਉਹ ਮ- ਇੱਥੇ ਆ ਗਏ ਸਾਡੇ ਕੋਲ। ਬੋਡੀ ਅਸੀਂ ਮੋਹਰ ਤੇ ਦਿਖਾ ਦੀ, ਪੋਸਟਮਾਰਟਮ ਕਰਾਉਂਦੇ ਹਾਂ, ਜਿਹੜੀ ਪੋਸਟਮਾਰਟਮ ਅੱਗੇ ਰਿਪੋਰਟ ਆਊਗੀ ਉਹੀ।